ਸਰ ਜੀ, ਹੁਣ ਤੁਸੀਂ ਅ, ਇਸ ਰੂਪ ਦੇ ਵਿੱਚ ਆਏ ਹੋ, ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ?
ਜ਼ਿੰਦਗੀ 'ਚ ਬਾਬਾ ਜੀ ਬਹੁਤ ਬਦਲਾਅ ਆਇਆ। ਜਿੱਦਾਂ ਪਹਿਲਾਂ ਮੈਂ ਰੋਡ ਤੇ ਜਾਂਦਾ ਸੀ, ਆਪਣੇ ਯਾਰਾਂ ਦੋਸਤਾਂ ਨਾਲ ਜਾਂਦਾ ਸੀ, ਮੈਨੂੰ ਅਗਲਾ ਹੈਰੀ ਕਹਿ ਕੇ ਆਵਾਜ਼ ਮਾਰਦਾ ਸੀ, ਓਏ ਹੈਰੀ ਇੱਧਰ ਆ। ਹੁਣ ਬਾਬਾ ਜੀ ਕੋਈ ਵੀ ਮਿਲਦਾ ਆ, ਆ ਕੇ ਪਹਿਲਾਂ ਹੱਥ ਜੋੜਦਾ, ਸਤਿਕਾਰ ਕਰਦਾ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਸਤਿਕਾਰ ਕਰਕੇ ਬੋਲਦੇ ਆ। ਸਭ ਤੋਂ ਪਹਿਲਾਂ ਰਿਸਪੈਕਟ ਮਿਲੀ।
ਭੈਣੇ, ਤੁਹਾਨੂੰ ਨਹੀਂ ਔਖਾ ਲੱਗਦਾ ਜਿਵੇਂ ਕੁੜੀਆਂ ਨੂੰ ਸ਼ੌਂਕ ਹੁੰਦਾ ਹੈ ਕਿ ਜੇ ਕਿਤੇ ਵਿਆਹ ਤੇ ਜਾਣਾ ਜਾਂ ਕਿਤੇ ਹੋਰ ਜਾਣਾ, ਤਿਆਰ ਹੋ ਕੇ ਜਾਈਏ, ਮੇਕਅਪ ਕਰੀਏ ਪੂਰਾ, ਹੁਣ ਤੁਸੀਂ ਬਿਲਕੁਲ ਸਾਦੇ।
ਮੈਨੂੰ ਪਹਿਲਾਂ ਵੀ ਇੰਨਾ ਸ਼ੌਂਕ ਨਹੀਂ ਸੀ। ਦੋ ਘੜੀ ਦਾ ਫੈਸ਼ਨ ਨਹੀਂ ਨਾਲ ਜਾਣਾ, ਜਾਣਾ ਤਾਂ ਉਹ ਪਰਮਾਤਮਾ ਦਾ ਨਾਮ ਹੀ ਲੈਣਾ।
ਉਹ ਤੁਸੀਂ ਨਸ਼ੇ 'ਚ ਕਿੱਦਾਂ ਲੱਗੇ, ਕੀ ਉਹਦੇ ਪਿੱਛੇ ਕੀ ਹੋਇਆ ਸੀਗਾ?
ਘਰੇ ਪੈਸਾ ਹੈਗਾ ਸੀ, ਆਪਾਂ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਜਦੋਂ ਗਏ, ਉੱਥੇ ਫਲੈਟ ਦੇ ਵਿੱਚ ਰਹਿੰਦੇ ਸੀ, ਉੱਥੇ ਨਸ਼ੇ ਵਗੈਰਾ ਕਰਨ ਲੱਗ ਗਏ ਮੁੰਡਿਆਂ ਨਾਲ ਰਲ ਕੇ, ਉੱਥੋਂ ਹੀ ਸਟਾਰਟ ਹੋ ਗਿਆ ਸੀ ਕੰਮ।
ਕਿਹੜਾ ਕਿਹੜਾ ਨਸ਼ਾ ਕੀਤਾ ਤੁਸੀਂ ਜ਼ਿੰਦਗੀ 'ਚ?
ਸਾਰੇ ਕੀਤੇ ਆ ਬਾਪੂ ਜੀ, ਇੱਕ ਚਿੱਟੇ ਨੂੰ ਛੱਡ ਕੇ ਬਾਕੀ ਸਾਰੇ ਨਸ਼ੇ ਕੀਤੇ ਆ। ਦੁੱਖ ਦਰਦ ਭਉ ਨਿਕਟ ਨਾ ਤਿਨ ਨਰਕੈ ਰਹੇ, ਹਉ ਜੋ ਜਾਕੀ ਏਕ ਵਾਰ ਚੌਪਈ ਕੋ ਕਹੇ। ਜਦੋਂ ਆਪਾਂ ਚੌਪਈ ਸਾਹਿਬ ਦਾ ਪਾਠ ਪੜ੍ਹਦੇ ਨਾ ਬਾਬਾ ਜੀ, ਦੁੱਖ ਦਰਦ ਆਪਣੇ ਨੇੜੇ ਨਹੀਂ ਰਹਿੰਦਾ ਹੈਗਾ। ਜਿੰਨਾ ਪੈਸਾ ਪੂਸਾ ਇਹ ਆਪਾਂ ਨੂੰ ਸਮਝ ਤੋਂ ਬਾਹਰ ਹੋ ਜਾਂਦਾ ਵੀ ਇਹ ਚੀਜ਼ਾਂ ਆਪਣੇ ਲੋੜਵੰਦ ਨਹੀਂ ਹੈਗੀਆਂ। ਲੋੜਵੰਦ ਪਰਮਾਤਮਾ ਦਾ ਨਾਮ ਆ, ਜਿਹਨੇ ਆਪਾਂ ਨੂੰ ਅੱਗੇ ਲੈ ਕੇ ਜਾਣਾ। ਆਪ ਦੁਨਿਆਵੀ ਚੀਜ਼ਾਂ ਨੇ, ਇਹ ਦੁਨੀਆ 'ਚ ਹੀ ਰਹਿ ਜਾਣੀਆਂ ਨੇ, ਇਹ ਅੱਗੇ ਨਹੀਂ ਜਾਣੀਆਂ ਆਪਣੇ ਨਾਲ।
ਸਰ ਜੀ, ਹੁਣ ਤੁਸੀਂ ਅ, ਇਸ ਰੂਪ ਦੇ ਵਿੱਚ ਆਏ ਹੋ, ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ?
ਜ਼ਿੰਦਗੀ 'ਚ ਬਾਬਾ ਜੀ ਬਹੁਤ ਬਦਲਾਅ ਆਇਆ। ਜਿੱਦਾਂ ਪਹਿਲਾਂ ਮੈਂ ਰੋਡ ਤੇ ਜਾਂਦਾ ਸੀ, ਆਪਣੇ ਯਾਰਾਂ ਦੋਸਤਾਂ ਨਾਲ ਜਾਂਦਾ ਸੀ, ਮੈਨੂੰ ਅਗਲਾ ਹੈਰੀ ਕਹਿ ਕੇ ਆਵਾਜ਼ ਮਾਰਦਾ ਸੀ, ਓਏ ਹੈਰੀ ਇੱਧਰ ਆ। ਹੁਣ ਬਾਬਾ ਜੀ ਕੋਈ ਵੀ ਮਿਲਦਾ ਆ, ਕੋਈ ਵੀ ਆ ਕੇ ਪਹਿਲਾਂ ਹੱਥ ਜੋੜਦਾ, ਸਤਿਕਾਰ ਕਰਦਾ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਾਂ ਫਿਰ ਸਿੰਘ ਆ ਤਾਂ ਫਤਿਹ ਬੁਲਾਉਂਦਾ ਆ, ਜਾਂ ਫਿਰ ਬਾਬਾ ਜੀ ਸਤਿ ਸ੍ਰੀ ਅਕਾਲ, ਸਤਿਕਾਰ ਕਰਕੇ ਬੋਲਦੇ ਆ। ਸਭ ਤੋਂ ਪਹਿਲਾਂ ਰਿਸਪੈਕਟ ਮਿਲੀ।
ਹੁਣ ਇਹ ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡਾ ਸਰੂਪ ਹੈ, ਜਿਹੜਾ ਤੁਹਾਡਾ ਬਾਣਾ ਹੈ, ਉਸ ਕਰਕੇ ਤੁਹਾਨੂੰ ਵੀ ਰਿਸਪੈਕਟ ਜਿਹੜੀ ਮਿਲਣ ਲੱਗ ਗਈ?
ਹਾਂਜੀ ਬਿਲਕੁਲ। ਬਾਕੀ ਮੈਨੂੰ ਨਹੀਂ ਰਿਸਪੈਕਟ ਮਿਲਦੀ, ਮਹਾਰਾਜ ਨੂੰ ਰਿਸਪੈਕਟ ਮਿਲਦੀ ਆ, ਕਿਉਂਕਿ ਉਹਨਾਂ ਨੇ ਆਪਣਾ ਸਰੂਪ ਸਾਨੂੰ ਦਿੱਤਾ ਆ।
ਭੈਣੇ, ਤੁਹਾਨੂੰ ਨਹੀਂ ਔਖਾ ਲੱਗਦਾ ਜਿਵੇਂ ਕੁੜੀਆਂ ਨੂੰ ਸ਼ੌਂਕ ਹੁੰਦਾ ਹੈ ਕਿ ਜੇ ਕਿਤੇ ਵਿਆਹ ਤੇ ਜਾਣਾ ਜਾਂ ਕਿਤੇ ਹੋਰ ਜਾਣਾ, ਤਿਆਰ ਹੋ ਕੇ ਜਾਈਏ, ਮੇਕਅਪ ਕਰੀਏ ਪੂਰਾ, ਹੁਣ ਤੁਸੀਂ ਬਿਲਕੁਲ ਸਾਦੇ।
ਮੈਨੂੰ ਪਹਿਲਾਂ ਵੀ ਇੰਨਾ ਸ਼ੌਂਕ ਨਹੀਂ ਸੀ। ਪਹਿਲਾਂ ਵੀ ਸਿੰਪਲ ਰਹਿਣਾ ਹੀ ਸਹੀ ਸੀ, ਤਾਂ ਹੁਣ ਤਾਂ ਬਿਲਕੁਲ ਵੀ ਨਹੀਂ ਹੈ।
ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਤ। ਆਪਾਂ ਚਿੰਤਾ ਕਿਹੜੀ ਗੱਲ ਦੀ ਕਰਨੀ ਹੁਣ, ਫੈਸ਼ਨਾਂ ਦੀ ਕਾਹਦੇ ਵਾਸਤੇ? ਉਹ ਜਦ ਮਾਲਕ ਨੇ ਬਣਾਏ ਨਹੀਂ, ਬੰਦੇ ਨੇ ਬਣਾਏ ਹੋਏ ਆ, ਆਪਾਂ ਉਹਦੀ ਚਿੰਤਾ ਕਿਉਂ ਕਰੀਏ?
ਦੋ ਘੜੀ ਦਾ ਫੈਸ਼ਨ ਨਹੀਂ ਨਾਲ ਜਾਣਾ, ਜਾਣਾ ਤਾਂ ਉਹ ਪਰਮਾਤਮਾ ਦਾ ਨਾਮ ਹੀ ਲੈਣਾ।
ਬਿਲਕੁਲ। ਇਸ ਚੀਜ਼ ਨੂੰ ਬਹੁਤ ਅੱਜ ਕੱਲ੍ਹ ਸਾਡੇ ਜਿਹੜੇ ਨੇਗੇ ਉਹ ਛੱਡਦੇ ਜਾ ਰਹੇ ਨੇਗੇ।
ਹਾਂਜੀ,
ਕਹਿੰਦਾ ਗੱਲ ਕਰੀਏ ਜੇ ਦਸਤਾਰ ਵੀ ਅੱਜ ਕੱਲ੍ਹ ਤਾਂ ਹੀ ਬੰਨ੍ਹਦੇ ਨੇ ਕਿ ਅਸੀਂ ਵੀਡੀਓ 'ਚ ਵਧੀਆ ਦਿਖਾਂਗੇ ਤਾਂ
ਬਿਲਕੁਲ
ਸਹੀ ਗੱਲ ਹੈ।
ਪੱਗ ਬੰਨ੍ਹਦੇ ਆ, ਉਹਦੀ ਮਹੱਤਤਾ ਅਸਲ ਜਿਹੜਾ ਹੈ ਉਹ ਸ਼ਾਇਦ ਨਹੀਂ ਪਛਾਣਦੇ।
ਬਿਲਕੁਲ,
ਬਈ ਪਹਿਲਾਂ ਵਾਲੀ ਜਿਹੜੀ ਤੁਹਾਡੀ ਜ਼ਿੰਦਗੀ ਹੈ, ਤੁਸੀਂ ਜਿਵੇਂ ਦੱਸਿਆ ਵੀ ਨਸ਼ੇ ਕਰਦੇ ਸੀਗੇ, ਉਹਦੇ ਵਿੱਚ ਕਹਿੰਦੇ ਆ ਵੀ ਜਦੋਂ ਬੰਦਾ ਨਸ਼ੇ ਕਰਦਾ ਨਾ, ਨਸ਼ੇ ਕਰਕੇ ਉਹਨੂੰ ਐ ਦੁਨੀਆ ਦੀ ਸੁਰਤ ਭੁੱਲ ਜਾਂਦੀ ਹੈ, ਬੜਾ ਐਨ ਆਨੰਦ 'ਚ ਰਹਿੰਦਾ ਹੈ।
ਹਾਂਜੀ ਹਾਂਜੀ,
ਹੁਣ ਤੁਸੀਂ ਜਿਹੜਾ ਹੈ, ਹੁਣ ਤੁਸੀਂ ਅੰਮ੍ਰਿਤ ਛਕਿਆ, ਹੁਣ ਤੁਹਾਨੂੰ ਵੱਖਰਾ ਨਸ਼ਾ ਇੱਕ ਜਿਹੜਾ ਮਿਲ ਗਿਆ, ਹੁਣ ਕਿੱਦਾਂ ਦਾ ਸਰੂਰ ਰਹਿੰਦਾ?
ਬਿਲਕੁਲ ਬਿਲਕੁਲ। ਬਾਬਾ ਜੀ ਪਹਿਲਾਂ ਹੁੰਦਾ ਸੀ ਜਿੱਦਾਂ ਕਿਸੇ ਨੇ ਓਏ ਵੀ ਕਹਿਤਾ, ਅਗਰੈਸਿਵ ਹੋ ਜਾਣਾ ਵੀ ਤੂੰ ਮੈਨੂੰ ਓਏ ਕਿੱਦਾਂ ਕਹਿਤਾ।
ਹੁਣ ਜਦੋਂ ਤੋਂ ਸਾਲ ਡੇਢ ਸਾਲ ਹੋ ਗਿਆ ਬਾਣੀ ਪੜ੍ਹਨ ਲੱਗੇ ਆ, ਜੇ ਕੋਈ ਕਹਿ ਦਿੰਦਾ ਨਾ ਓਏ ਵੀ, ਤੁਹਾਨੂੰ ਕਹਿ ਦਿੰਦਾ ਵੀ ਵਾਹਿਗੁਰੂ ਚਲੋ ਕੋਈ ਗੱਲ ਨਹੀਂ, ਇੰਨੀ ਨਿਮਰਤਾ ਆ ਜਾਂਦੀ ਆ। ਬਾਕੀ ਇੱਦਾਂ ਆ ਵੀ ਬਾਣੀ ਪੜ੍ਹੋਗੇ ਮਨ ਨੂੰ ਸ਼ਾਂਤੀ ਮਿਲਦੀ ਆ, ਤੁਹਾਡਾ ਮਨ ਹੈ ਨਾ ਕਿਸੇ 'ਤੇ ਅਗਰੈਸਿਵ ਨਹੀਂ ਹੁੰਦਾ, ਸ਼ਾਂਤੀ ਮਿਲਦੀ। ਬਾਕੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਨਸ਼ਾ, ਨਸ਼ਾ ਹੁਣ ਬਾਣੀ ਦਾ ਹੀ ਬਹੁਤ ਆ ਬਾਬਾ ਜੀ, ਹੋਰ ਨਸ਼ੇ ਦੂਰ ਆਪਾਂ। ਇੱਕ ਵਾਰੀ ਤੁਸੀਂ ਬਾਣੀ ਪੜ੍ਹ ਕੇ ਦੇਖੋ, ਚੌਪਈ ਸਾਹਿਬ ਦਾ ਪਾਠ ਕਰਕੇ ਦੇਖੋ, ਉਹੀ ਨਸ਼ਾ ਬਹੁਤ ਆ ਤੁਹਾਨੂੰ।
ਬਈ ਤੁਹਾਡੀ ਪਹਿਲਾਂ ਜਿਹੜੀ ਰੂਟੀਨ ਸੀਗੀ ਉਹ ਕਿੱਦਾਂ ਦੀ ਸੀ ਤੇ ਹੁਣ ਤੁਸੀਂ ਕਿਹੜੀ ਰੂਟੀਨ ਫੋਲੋ ਕਰਦੇ ਹੋ ਸਵੇਰ ਤੋਂ ਲੈ ਕੇ?
ਬਾਬਾ ਜੀ ਪਹਿਲਾਂ ਮੈਂ ਬਿਲਕੁਲ ਵਿਹਲਾ ਸੀ ਘਰੇ। ਮੰਮੀ ਉਹਨਾਂ ਦੀ ਦੁਕਾਨ ਹੈ ਹੈਂਡਲੂਮ ਦੀ, ਪਾਪਾ ਦੀ, ਬੜਾ ਬ੍ਰਦਰ ਬੈਂਕ 'ਚ ਮੈਨੇਜਰ ਆ। ਉਹਨੂੰ ਬੇਟੇ ਨੂੰ ਮੇਰੇ ਨੂੰ ਉਹ ਚੀਜ਼ਾਂ ਚੂਜ਼ਾਂ ਉਹ ਲਿਆ ਕੇ ਦੇ ਦਿੰਦਾ ਸੀ। ਮੇਰੇ ਬੇਟੇ ਦੀ ਫੀਸ ਸਕੂਲ ਦੀ ਪਾਪਾ ਹੁਣੀ ਭਰ ਦਿੰਦੇ ਸੀ, ਘਰ ਦਾ ਖਰਚਾ ਉਹ ਕਰ ਦਿੰਦੇ ਸੀ, ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਆਪਾਂ ਉੱਠੀਦਾ ਸੀ ਦਸ ਗਿਆਰਾਂ ਵਜੇ ਆਰਾਮ ਨਾਲ, ਉੱਠ ਕੇ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਫੇਰ ਸੋ ਜਾਣਾ, ਫਿਰ ਯਾਰਾਂ ਦੋਸਤਾਂ ਨਾਲ ਚੱਲ ਜਾਣਾ, ਸ਼ਾਮ ਨੂੰ ਆ ਕੇ ਦਾਰੂ ਦੂਰੂ ਪੀ ਕੇ ਸ਼ਾਮ ਨੂੰ ਆ ਕੇ ਫਿਰ ਫਿਰ ਆਪਣਾ ਸੋ ਜਾਣਾ। ਹੁਣ ਬਾਬਾ ਜੀ ਆਪਾਂ ਸਵੇਰੇ ਉੱਠੀਦਾ ਸਾਢੇ ਚਾਰ ਵਜੇ, ਉੱਠ ਕੇ ਪਹਿਲਾਂ ਨਿਤਨੇਮ ਦੀ ਬਾਣੀ, ਪੰਜ ਬਾਣੀਆਂ ਦੀ ਪਾਠ ਕਰੀਦਾ ਆਪਾਂ। ਉਦੋਂ ਬਾਅਦ ਫਿਰ ਆਪਾਂ ਜਾਂਦੇ ਹਾਂ ਗੁਰਦੁਆਰੇ, ਸਾਹਮਣੇ ਰੋਡ 'ਤੇ ਗੁਰਦੁਆਰਾ ਹੈ। ਗੁਰਦੁਆਰੇ ਜਾਣ ਤੋਂ ਬਾਅਦ ਫਿਰ ਰੋਟੀ ਪ੍ਰਸ਼ਾਦਾ ਪਾਣੀ ਛਕ ਕੇ ਉਸ ਤੋਂ ਬਾਅਦ ਆਪਾਂ ਸ਼ਰਧਾ ਜੀ ਦਾ ਪਹਿਰਾ ਲਾਉਂਦੇ ਹਾਂ, ਉੱਥੇ ਚੱਲ ਜਾਂਦੇ ਹਾਂ। ਉੱਥੋਂ ਸ਼ਾਮ ਨੂੰ ਆ ਕੇ ਰਹਿਰਾਸ ਸਾਹਿਬ ਦਾ, ਉੱਥੇ ਵੀ ਬਾਣੀ ਪੜ੍ਹੀ ਦੀ ਆ, ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਘਰੇ ਆ ਕੇ ਕਰਕੇ ਉਸ ਤੋਂ ਬਾਅਦ ਆਪਣਾ ਆਰਾਮ ਕਰੀ।
ਭੈਣੇ, ਤੁਹਾਨੂੰ ਪਹਿਲਾਂ ਜਦੋਂ ਅ, ਅਜੇ ਅੰਮ੍ਰਿਤ ਨਹੀਂ ਸੀ ਛਕਿਆ, ਉਦੋਂ ਪਹਿਲਾਂ ਜਿਵੇਂ ਦੱਸਿਆ ਇਹਨਾਂ ਨੇ ਕਿ ਅ, ਨਸ਼ੇ ਨੁਸ਼ੇ ਕਰਦੇ ਸੀਗੇ, ਤੁਹਾਨੂੰ ਕਿੱਦਾਂ ਦਾ ਲੱਗਦਾ ਸੀਗਾ?
ਬਹੁਤ ਔਖਾ ਲੱਗਦਾ ਸੀਗਾ। ਇੱਦਾਂ ਕੋਈ ਝਗੜਾ ਨਹੀਂ ਸੀ ਕਦੀ, ਕੋਈ ਕੁਛ ਨਹੀਂ ਸੀ, ਪਰ ਔਖਾ ਲੱਗਦਾ ਸੀ, ਗਲਤ ਲੱਗਦਾ ਸੀ ਸਾਰਾ ਕੁਝ।
ਨਹੀਂ ਬਾਬਾ ਜੀ, ਮੈਂ ਕਦੇ ਘਰੇ ਆ ਕੇ ਵੀ ਜਿੱਦਾਂ ਲੋਕ ਦਾਰੂ ਪੀਂਦੇ ਆ ਜਾਂ ਨਸ਼ੇ ਕਰਕੇ ਘਰੇ ਆ ਕੇ ਲੜਦੇ ਆ ਜਾਂ ਬਾਹਰ ਲੜਦੇ ਆ, ਕਦੇ ਇੱਦਾਂ ਦੀ ਕੋਈ ਗੱਲ ਨਹੀਂ ਸੀ ਹੋਈ। ਬਾਹਰ ਹਾਂ ਜਿੱਦਾਂ ਕਿਸੇ ਨੇ ਕੋਈ ਲੜਾਈਆਂ 'ਚ ਚਲੇ ਗਏ, ਉਹ ਬਹੁਤ ਚਸਕਾ ਸੀ ਵੀ ਹਾਂ ਚਲੋ ਲੜਾਈ 'ਚ ਚੱਲੀਏ, ਵੀ ਘਰੇ ਆ ਕੇ ਕੋਈ ਗਾਹ ਨਹੀਂ ਸੀ ਪਾਉਂਦੇ। ਨਸ਼ੇ ਜ਼ਰੂਰ ਕਰਦਾ ਸੀ ਪਰ ਘਰੇ ਆ ਕੇ ਕੋਈ ਗਾਹ ਨਹੀਂ ਸੀ ਪਾਉਂਦਾ। ਦਾਰੂ ਪੀਂਦੇ ਸੀ ਬਹੁਤ, ਪਰ ਕਦੇ ਘਰੇ ਆ ਕੇ ਗਾਹ ਨਹੀਂ ਸੀ ਪਾਇਆ।
ਉਹ ਤੁਸੀਂ ਨਸ਼ੇ 'ਚ ਕਿੱਦਾਂ ਲੱਗੇ, ਕੀ ਉਹਦੇ ਪਿੱਛੇ ਕੀ ਹੋਇਆ ਸੀਗਾ?
ਉਹ ਇੱਦਾਂ ਸੀ ਬਾਬਾ ਜੀ ਵੀ ਕਮਾਉਣ ਵਾਲੇ ਸਾਰੇ ਹੈਗੇ ਸੀ ਘਰੇ, ਮੈਂ ਛੋਟਾ ਸਭ ਤੋਂ, ਬੜਾ ਬ੍ਰਦਰ ਹੈ ਅਤੇ ਪਾਪਾ ਸੀਗੇ, ਘਰੇ ਪੈਸਾ ਹੈਗਾ ਸੀ। ਆਪਾਂ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਜਦੋਂ ਗਏ ਉੱਥੇ ਫਲੈਟ ਦੇ ਵਿੱਚ ਰਹਿੰਦੇ ਸੀ, ਉੱਥੇ ਨਸ਼ੇ ਵਗੈਰਾ ਕਰਨ ਲੱਗ ਗਏ ਮੁੰਡਿਆਂ ਨਾਲ ਰਲ ਕੇ, ਉੱਥੋਂ ਹੀ ਸਟਾਰਟ ਹੋ ਗਿਆ ਸੀ ਕੰਮ। ਉਸ ਤੋਂ ਬਾਅਦ
ਤੇ ਫਿਰ ਜਦੋਂ ਤੁਸੀਂ ਹੁਣ ਜਦੋਂ ਅੰਮ੍ਰਿਤ ਛਕਿਆ ਫਿਰ ਔਖਾ ਨਹੀਂ ਲੱਗਿਆ? ਕਹਿੰਦੇ ਨਸ਼ੇ ਇੱਕ ਵਾਰੀ ਬੰਦੇ ਨੂੰ ਲੱਗ ਜਾਣ ਛੱਡਣੇ ਬਹੁਤ ਔਖੇ ਹੁੰਦੇ ਨੇ।
ਨਹੀਂ ਨਹੀਂ ਆਪਾਂ ਉਸ ਲੈਵਲ ਤੱਕ ਨਹੀਂ ਸੀ ਪਹੁੰਚੇ ਜਿਹੜਾ ਨਸ਼ਾ ਛੱਡਿਆ ਨਹੀਂ ਜਾ ਸਕਦਾ, ਉਸ ਲੈਵਲ ਤੱਕ ਪਹੁੰਚੇ ਨਹੀਂ ਸੀ। ਮਹਾਰਾਜ ਦੀ ਕਿਰਪਾ ਰਹੀ ਹੈ।
ਕਿਹੜਾ ਕਿਹੜਾ ਨਸ਼ਾ ਕੀਤਾ ਤੁਸੀਂ ਜ਼ਿੰਦਗੀ 'ਚ?
ਸਾਰੇ ਕੀਤੇ ਆ ਬਾਬਾ ਜੀ, ਇੱਕ ਚਿੱਟੇ ਨੂੰ ਛੱਡ ਕੇ ਬਾਕੀ ਸਾਰੇ ਨਸ਼ੇ ਕੀਤੇ ਆ। ਇੱਕ ਚਿੱਟੇ ਨੂੰ ਘਰਦਿਆਂ ਤੋਂ, ਘਰਦਿਆਂ ਤੋਂ।
ਤੇ ਸਾਰੇ ਪੈਸੇ ਜਿਹੜਾ ਉਹ ਘਰਦਿਆਂ ਤੋਂ ਫਿਰ ਲੈ ਕੇ ਤੁਸੀਂ? ਕਦੇ ਘਰਦਿਆਂ ਨੇ ਨਹੀਂ ਕਿਹਾ ਕਿ ਯਾਰ ਤੂੰ ਕਿੱਥੇ ਪੈਸੇ ਲੈ ਕੇ ਜਾਂਦਾ ਹੈ?
ਬਾਬਾ ਜੀ ਉਹਨਾਂ ਨੂੰ ਬੜੇ ਝੂਠ ਬੋਲੇ ਵੀ ਅੱਜ ਮੈਂ ਗੱਡੀ ਦਾ ਕੰਮ ਕਰਾਉਣਾ ਆ, ਜਾਂ ਅੱਜ ਮੈਂ ਮੋਟਰਸਾਈਕਲ ਖਰਾਬ ਹੋ ਗਿਆ, ਜਾਂ ਅੱਜ ਮੈਂ ਫੀਸ ਭਰਨੀ ਆ। ਇੱਦਾਂ ਦੇ ਝੂਠ ਵਗੈਰਾ ਬੋਲ ਕੇ ਬੜੇ ਪੈਸੇ ਖਰਚੇ ਉਹਨਾਂ ਦੇ। ਅੱਜ ਉਹ ਸਮਾਂ ਯਾਦ ਆਉਂਦਾ ਵੀ ਉਹ ਪੈਸਾ ਮੈਂ ਬਚਾਇਆ ਹੁੰਦਾ ਤਾਂ ਅੱਜ ਮੈਂ ਹੋਰ ਵੱਡੀ ਗੱਡੀ 'ਚ ਹੁੰਦਾ। ਪਰ ਮਾਲਕ ਨੇ ਕਿਹਾ ਵੀ ਜਿੰਨਾ ਦੁੱਖ ਦਰਦ ਭਉ ਨਿਕਟ ਨਾ ਤਿਨ ਨਰਕੈ ਰਹੇ, ਹਉ ਜੋ ਜਾਕੀ ਏਕ ਬਾਰ ਚੌਪਈ ਕੋ ਕਹੇ। ਜਦੋਂ ਆਪਾਂ ਚੌਪਈ ਸਾਹਿਬ ਦਾ ਪਾਠ ਪੜ੍ਹਦੇ ਨਾ ਬਾਬਾ ਜੀ, ਦੁੱਖ ਦਰਦ ਆਪਣੇ ਨੇੜੇ ਨਹੀਂ ਰਹਿੰਦਾ ਹੈਗਾ। ਆਹ ਚਿੰਤਾ, ਆਹ ਜਿੰਨਾ ਪੈਸਾ ਪੂਸਾ ਇਹ ਆਪਾਂ ਨੂੰ ਸਮਝ ਤੋਂ ਬਾਹਰ ਹੋ ਜਾਂਦਾ ਵੀ ਇਹ ਚੀਜ਼ਾਂ ਆਪਣੇ ਲੋੜਵੰਦ ਨਹੀਂ ਹੈਗੀਆਂ। ਲੋੜਵੰਦ ਪਰਮਾਤਮਾ ਦਾ ਨਾਮ ਆ, ਜਿਹਨੇ ਆਪਾਂ ਨੂੰ ਅੱਗੇ ਲੈ ਕੇ ਜਾਣਾ। ਆਹ ਦੁਨਿਆਵੀ ਚੀਜ਼ਾਂ ਨੇ, ਇਹ ਦੁਨੀਆ 'ਚ ਹੀ ਰਹਿ ਜਾਣੀਆਂ ਨੇ, ਇਹ ਅੱਗੇ ਨਹੀਂ ਜਾਣੀਆਂ ਆਪਣੇ ਨਾਲ।
ਜਦੋਂ ਤੁਸੀਂ ਉਸ ਟਾਈਮ ਸੀ ਨਸ਼ੇ ਕਰਦੇ ਸੀਗੇ, ਉਦੋਂ ਤੁਹਾਨੂੰ ਫੈਮਿਲੀ ਦੀ ਨਹੀਂ ਕਦੇ ਚਿੰਤਾ ਹੋਈ ਕਿ ਮੇਰੀ ਵਾਈਫ ਹੈਗੀ ਹੈ ਨਾਲ, ਮੇਰਾ ਅੱਗੇ ਬੇਟਾ ਆਇਆ ਤੇ ਮੈਂ ਉਹਨਾਂ ਦਾ ਕਿੱਦਾਂ ਦੇਖੂੰ, ਅੱਗੇ ਕੀ ਕਰੂੰਗਾ?
ਬਾਬਾ ਉਦੋਂ ਬਾਬਾ ਜੀ ਕੋਈ ਸਮਝ ਹੀ ਨਹੀਂ ਸੀਗੀ। ਇੱਕ ਇਹੀ ਚੀਜ਼ ਆਪਾਂ ਮੈਂ ਮਨ 'ਚ ਬਿਠਾਈ ਹੋਈ ਆ ਵੀ ਉਦੋਂ ਮੈਨੂੰ ਸਮਝ ਹੀ ਨਹੀਂ ਸੀ, ਸਮਝ ਹੀ ਹੁਣ ਆਈ ਹੈ ਜ਼ਿੰਦਗੀ ਦੀ। ਹੁਣ ਉਦੋਂ ਕੋਈ ਵੀ ਜਿੱਦਾਂ ਆਪਾਂ ਲੜਾਈ ਝਗੜੇ ਚੱਲ ਗਏ, ਕੋਈ ਸਮਝ ਨਹੀਂ ਸੀ ਵੀ ਬਾਅਦ 'ਚ ਬੱਚੇ ਦਾ ਕੀ ਬਣੂ, ਮੇਰੀ ਵਾਈਫ ਦਾ ਕੀ ਬਣੂ, ਮੇਰੇ ਮੰਮੀ ਡੈਡੀ ਦਾ ਕੀ ਬਣੂ, ਕੋਈ ਸਮਝ ਨਹੀਂ ਸੀ। ਜਿੱਥੇ ਦਿਲ ਕੀਤਾ ਚੱਲ ਗਏ। ਪਰ ਹੁਣ ਨਹੀਂ। ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਮੈਂ ਸਾਰੇ ਦੋਸਤ ਛੱਡਤੇ, ਸਾਰੇ ਜਿੰਨੀ ਆਪਣੀ ਫਰੈਂਡ ਸਰਕਲ ਸੀਗਾ ਸਾਰਾ ਛੱਡਤਾ ਬਾਬਾ ਜੀ। ਬਾਕੀ ਕੁਛ ਕੁ ਆਪ ਵੀ ਛੱਡ ਗਏ, ਕਿਉਂਕਿ ਜਿਨ੍ਹਾਂ ਨੂੰ ਨਸ਼ਾ ਪਸੰਦ ਆ ਉਹਨਾਂ ਨੂੰ ਇਹ ਚੀਜ਼ ਨਹੀਂ ਪਸੰਦ ਹੈਗੀ, ਉਹ ਆਪ ਵੀ ਛੱਡ ਗਏ ਇਹਨੂੰ।
ਅੱਛਾ, ਇੱਕ ਚੀਜ਼ ਮੈਨੂੰ ਜ਼ਰੂਰ ਦੱਸੋ ਕਿ ਜਿਵੇਂ ਕੁਝ ਗੱਲਾਂ ਹੁਣ ਆਪਾਂ ਦੇਖ ਲਈਏ ਵੀ ਤੁਸੀਂ ਨਿਹੰਗ ਸਿੰਘ ਸਜੇ ਹੋਏ ਹੋ, ਆਮ ਇੱਕ ਬੰਦਾ ਜਿਹਨੇ ਹੈ ਜਿਹਨੇ ਅੰਮ੍ਰਿਤ ਛਕਿਆ ਹੁੰਦਾ ਆਪਣੇ ਕੋਲ ਇੱਕ ਸ਼੍ਰੀ ਸਾਹਿਬ ਰੱਖਦਾ, ਤੁਸੀਂ ਇੰਨੇ ਸਾਰੇ ਸ਼ਸਤਰ ਰੱਖੇ ਹੋਏ ਨੇਗੇ, ਅ ਨਿਹੰਗ ਸਿੰਘ ਇੱਕ ਹੀ ਇੰਨੇ ਸਾਰੇ ਸ਼ਸਤਰ ਕਿਉਂ ਰੱਖਦੇ ਨੇ ਆਪਣੇ ਕੋਲੇ?
ਹਾਂਜੀ ਹਾਂਜੀ। ਬਾਬਾ ਜੀ ਮਹਾਰਾਜ ਨੇ ਕਿਹਾ ਸ਼ਸਤਰਨ ਕੇ ਅਧੀਨ ਹੈ ਰਾਜ। ਜੇ ਆਪਾਂ ਰਾਜ ਲੈਣਾ, ਵੈਸੇ ਤਾਂ ਮੈਂ ਤੁਹਾਨੂੰ ਦੱਸਦਾ, ਜਿਹੜੀ ਇੱਕ ਫੌਜ ਹੁੰਦੀ ਆ ਗ੍ਰੰਥੀ ਸਿੰਘ ਵਾਲੀ, ਉਹ ਵੀ ਫੌਜ ਆ ਆਪਣੀ, ਅਸੀਂ ਨਿਹੰਗ ਸਿੰਘ ਆ, ਉਹ ਵੀ ਫੌਜ ਆ। ਪਰ ਫੌਜ ਤੇ ਫੌਜ ਦੇ ਵਿੱਚ ਫਰਕ ਹੁੰਦਾ। ਕੀ ਫਰਕ ਹੁੰਦਾ? ਜਿੱਦਾਂ ਹੁਣ ਆਪਣੇ ਪੰਜਾਬ ਪੁਲਿਸ ਲਾ ਲਓ, ਪੰਜਾਬ ਪੁਲਿਸ ਹੈਗੀ ਆ, ਉਹ ਡਿਊਟੀ ਤੇ ਦਾਰੂ ਪੀ ਸਕਦੇ ਆ? ਨਹੀਂ ਪੀ ਸਕਦੇ ਨਾ। ਉੱਦਾਂ ਹੀ ਫੌਜ ਦੇ ਵਿੱਚ ਜਦੋਂ ਆਪਾਂ ਜਾਂਦੇ ਆ, ਉਹਨਾਂ ਨੂੰ ਡਿਊਟੀ ਦੇ ਉੱਤੇ ਰੰਮ ਆਉਂਦੀ ਆ, ਆਉਂਦੀ ਆ ਨਾ। ਉਹਨਾਂ ਤੇ ਉਹਦੇ 'ਚ ਕੀ ਫਰਕ ਹੈ? ਉਹਨਾਂ ਨੇ ਬਾਰਡਰਾਂ ਤੇ ਲੜਨਾ ਆ, ਇਹਨਾਂ ਨੇ ਦੇਸ਼ ਦੇ ਵਿੱਚ, ਸੌਰੀ, ਆਪਣੇ ਕਮਿਊਨਿਟੀ ਜੋ ਵੀ ਹੈ ਉਹਦੇ ਵਿੱਚ ਇਹਨਾਂ ਨੇ ਸਿਰਫ ਆਪਣਿਆਂ ਦੀ ਰੱਖਿਆ ਕਰਨੀ ਆ। ਉਹਨਾਂ ਨੇ ਕੀ ਕਰਨਾ? ਰੱਖਿਆ ਤਾਂ ਆਪਣੀ ਕਰਨੀ, ਲੜਨਾ ਦੂਜਿਆਂ ਨਾਲ। ਇਹਨਾਂ ਨੇ ਆਪਣਿਆਂ ਨਾਲ ਹੀ ਲੜਨਾ, ਇਹ ਹਥਿਆਰ ਨਹੀਂ ਚੱਕ ਸਕਦੇ।
ਹੁਣ ਅਸੀਂ ਆ ਜਿਹੜੇ, ਹੁਣ ਜਿਹੜੇ ਗ੍ਰੰਥੀ ਸਿੰਘ ਨੇ, ਉਹਨਾਂ ਨੇ ਬਾਣੀ ਹੀ ਪੜ੍ਹਨੀ ਆ। ਗੁਰਦੁਆਰੇ ਗੁਰਦੁਆਰੇ ਕਿਹਦੇ ਨਾਲ ਲੜਾਈ ਹੋ ਸਕਦੀ ਹੈ? ਵੱਧ ਤੋਂ ਵੱਧ ਆਪਣੇ ਨਾਲ ਬਹਿਸ ਵਸਾਈ ਹੋ ਸਕਦੀ ਆ। ਸਾਡੀ ਕਿਹਦੇ ਨਾਲ ਲੜਾਈ ਹੋਣੀ ਆ? ਜਿਹਨੇ ਮਹਾਰਾਜ ਦਾ ਆਪਣਾ ਅਪਮਾਨ ਕਰਨਾ ਹੈ। ਸਾਨੂੰ ਉਹਦਾ ਸੋਧਾ ਵੀ ਲਾਉਣਾ ਪੈ ਸਕਦਾ। ਸਾਨੂੰ ਕੋਈ ਵੀ ਹੱਦ ਤੱਕ ਜਾ ਸਕਦੇ ਆ। ਜੇ ਕੋਈ ਮਹਾਰਾਜ ਦਾ ਆਪਣਾ ਅਪਮਾਨ ਕਰਦਾ ਆ, ਬੇਅਦਬੀ ਕਰਦਾ ਆ, ਤਾਂ ਅਸੀਂ ਕੋਈ ਵੀ ਹੱਦ ਤੱਕ ਜਾ ਸਕਦੇ ਆ ਵੀ ਅਸੀਂ ਸੋਧਾ ਵੀ ਲਾ ਸਕਦੇ ਹਾਂ। ਬਸ ਉਹਦੇ ਕਰਕੇ ਸਾਨੂੰ ਸ਼ਸਤਰ ਰੱਖਣੇ ਪੈਂਦੇ ਆ। ਬਾਕੀ ਮਹਾਰਾਜ ਨੇ ਕਿਹਾ ਸੀਗਾ ਵੀ ਆਪਣੀ ਰੱਖਿਆ ਵਾਸਤੇ ਸ਼ਸਤਰ ਜ਼ਰੂਰ ਹੋਣੇ ਚਾਹੀਦੇ ਆ ਕੋਲੇ ਤੁਹਾਡੇ, ਇਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ, ਇਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਉਹਦੇ ਕਰਕੇ ਆਪਾਂ ਸ਼ਸਤਰ ਸਾਰੇ ਨਾਲ ਰੱਖਦੇ ਹਾਂ।
ਅੱਛਾ, ਇੱਕ ਇਹ ਵੀ ਗੱਲ ਮੈਂ ਸੁਣੀ ਹੈ, ਕਹਿੰਦੇ ਨਿਹੰਗ ਸਿੰਘ ਜਿਹੜੇ ਹੁੰਦੇ ਨੇ ਉਹਨਾਂ ਕੋਲ ਜਿਹੜੇ ਸ਼ਸਤਰ ਹੁੰਦੇ ਆ ਉਹਦੇ ਬਕਾਇਦਾ ਲਾਇਸੈਂਸ ਵੀ ਬਣਦੇ ਨੇਗੇ।
ਹਾਂਜੀ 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 ਲਾਇਸੈਂਸ ਹੈਗੇ ਆਪਣੇ ਕੋਲ।
ਉਹ ਲਾਇਸੈਂਸ ਕਿੱਥੋਂ ਬਣਦੇ ਨੇ?
ਉਹ ਆਪਣੇ ਦਲ ਬਣੇ ਹੋਏ ਆ, ਦਲ ਪੰਥਾਂ ਚੋਂ ਬਣਦੇ ਆ, ਜਿੱਦਾਂ ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਆਂ ਦਾ ਦਲ, ਇੱਦਾਂ ਦਲ ਪੰਥਾਂ ਚੋਂ ਜਥੇਦਾਰ ਹੁੰਦੇ ਆ। ਉਹ ਬਕਾਇਦਾ ਗੌਰਮੈਂਟ ਦੀ ਮੋਹਰ ਲੱਗਦੀ ਆ, ਸਾਈਨ ਹੁੰਦੇ ਆ ਉਹਨਾਂ ਦੇ। ਆਪਾਂ ਨੂੰ ਦਿਖਾ ਵੀ ਸਕਦੇ ਆ ਆਪਾਂ ਤੁਹਾਨੂੰ।
ਤੇ ਉਹਦੇ ਵਿੱਚ ਫਿਰ ਕੀ ਹੁੰਦਾ ਵੀ ਤੁਹਾਨੂੰ ਕੁਝ ਫੈਸਿਲਿਟੀਆਂ ਵੀ ਮਿਲਦੀਆਂ ਨੇ?
ਹਾਂਜੀ ਬਾਬਾ ਜੀ, ਉਹਦੇ ਵਿੱਚ ਆਪਾਂ ਇੱਦਾਂ ਆ ਵੀ ਟ੍ਰੇਨ ਦਾ ਸਫ਼ਰ ਆ ਜਿਹੜਾ ਨਿਹੰਗ ਸਿੰਘ ਉਹ ਫ੍ਰੀ ਕਰ ਸਕਦੇ ਆ, ਸ਼ਸਤਰ ਜਿਹੜਾ ਮਰਜ਼ੀ ਰੱਖ ਸਕਦੇ ਆ। ਟੋਲ ਪਲਾਜ਼ਾ ਜਿਹੜਾ ਆਪਣਾ, ਉਹ ਨਿਹੰਗ ਸਿੰਘਾਂ ਦਾ ਨਹੀਂ ਕਿਤੇ ਵੀ ਨਹੀਂ ਕੱਟੂਗਾ, ਪੂਰੇ ਇੰਡੀਆ ਦੇ ਵਿੱਚ ਕਿਤੇ ਵੀ ਨਹੀਂ ਕੱਟਦਾ। ਇਹ ਆਪਾਂ ਨੂੰ ਫੈਸਿਲਿਟੀਆਂ ਨੇ।